ਪੰਜਾਬ ਸਰਕਾਰ, ਪੰਜਾਬ ਸਰਕਾਰ, ਤਾਨਾਸ਼ਾਹ ਸਰਕਾਰ, ਤਾਨਾਸ਼ਾਹ ਸਰਕਾਰ, ਸਿੱਖ ਵਿਰੋਧੀ ਮੁੱਖ ਮੰਤਰੀ, ਸਿੱਖ ਵਿਰੋਧੀ ਮੁੱਖ ਮੰਤਰੀ, ਕਬਜ਼ਿਆਂ ਵਾਲੀ ਐਮਐਲਏ, ਕਬਜ਼ਿਆਂ ਵਾਲੀ ਐਮਐਲਏ, ਝੂਠੇ ਲਾਲ ਕਾਰਡਾਂ ਵਾਲੀ ਐਮਐਲਏ, ਦੰਗਾ ਪੀੜਤਾਂ ਦਾ ਹੱਕ ਖਾਣ ਵਾਲੀ ਐਮਐਲਏ। ਧੰਨਵਾਦ। ਲੱਖਾ ਸਿਧਾਣਾ।
ਸਾਹਿਬ ਜੀ, ਸਾਡੀ ਵੀ ਕੋਈ ਬੇਨਤੀ
ਇੱਕ ਮਿੰਟ ਬਾਪੂ, ਰੁਕ ਜਾਓ।
ਇਹ ਸਾਹਿਬ ਜੀ, ਕੋਈ ਸਾਡੀ ਵੀ ਬੇਨਤੀ ਸੁਣੋਗੇ? ਇਹ ਸਾਹਿਬ ਜੀ, ਸਾਡੀ ਵੀ ਕੋਈ ਬੇਨਤੀ ਸੁਣੋਗੇ?
ਸਰਕਾਰ ਦੀ
ਬਾਪੂ, ਇੱਥੇ ਆ, ਸੁਣ ਕੇ ਜਾਣਗੇ ਕਿਤੇ।
ਤਾਨਾਸ਼ਾਹੀ ਦੇ ਖਿਲਾਫ, ਧੱਕੇ ਦੇ ਖਿਲਾਫ, ਲੋਕਾਂ ਤੇ ਹੋ ਰਹੇ ਜ਼ੁਲਮ ਦੇ ਖਿਲਾਫ, ਖਾਸ ਕਰਕੇ ਅੱਜ ਇੱਕ ਬਾਹਰੋਂ ਆਇਆ ਪਰਿਵਾਰ ਜਿਹਦੀ ਕੋਠੀ ਇੱਥੇ ਬੀਬੀ ਮਾਣੂਕੇ ਨੇ ਦੱਬੀ ਹੈ, ਉਹ ਤੁਹਾਡੀ ਜਿੱਤ ਹੋਈ ਹੈ। ਅੱਜ ਉਹ ਜਿੱਤ ਨੂੰ ਆਪਾਂ ਲੋਕਾਂ ਦੇ ਵਿੱਚ ਲਿਜਾਣ ਲਈ ਆਉਣ ਵਾਲੇ ਸਮੇਂ ਦੇ ਵਿੱਚ ਧੱਕਾਸ਼ਾਹੀ ਰੋਕਣ ਲਈ, ਜ਼ੁਲਮ ਰੋਕਣ ਲਈ ਇਕੱਠੇ ਹੋਏ ਆ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਚਾਵਾਂ ਦੇ ਨਾਲ ਲੋਕਾਂ ਨੇ ਬਦਲਾਅ ਵਾਲੀ ਸਰਕਾਰ ਲਿਆਂਦੀ, ਪਰ ਇਹਨਾਂ ਉਮੀਦਾਂ ਸੀ ਲੋਕਾਂ ਨੂੰ ਕਿ ਜੋ ਪਿਛਲੀਆਂ ਸਰਕਾਰਾਂ ਤੋਂ ਅੱਕੇ ਸਤਾਏ, ਉਹਨਾਂ ਨੇ ਧੱਕੇਸ਼ਾਹੀਆਂ ਤੋਂ ਅੱਕੇ ਹੋਏ ਲੋਕਾਂ ਨੇ ਇਹਨਾਂ ਨੂੰ ਚੁਣਿਆ। ਪਰ ਭਰਾਵੋ, ਇਹ ਸਾਰਾ ਕੁਝ ਮੈਨੂੰ ਲੱਗਦਾ ਕਿ ਉਹਨਾਂ ਨੂੰ ਵੀ ਸਹੀ ਸਾਬਤ ਕਰ ਦੇਣਗੇ। ਜੋ ਹਾਲਾਤ ਅੱਜ ਬਣੇ ਹੋਏ ਆ, ਜਿਹੜਾ ਮੁੱਖ ਮੰਤਰੀ ਮਾੜੀ ਮਾੜੀ ਗੱਲ ਦੇ ਉੱਤੇ ਟਵੀਟ ਕਰਦਾ, ਜੇ ਕੋਈ ਬੰਦਾ, ਕੋਈ ਨੌਜਵਾਨ ਇਹਨਾਂ ਦੇ ਖਿਲਾਫ ਟਿੱਪਣੀ ਕਰਦੇ ਤਾਂ ਐਸਐਚਓ ਦਾ ਫੋਨ ਆ ਜਾਂਦਾ ਕਿ ਇਹਨੂੰ ਹਟਾ ਦਿਓ ਨਹੀਂ ਪਰਚਾ ਦਰਜ ਹੋ ਜਾਣਾ। ਜਿਹੜਾ ਮੁੱਖ ਮੰਤਰੀ ਨੂੰ ਇੰਨਾ ਪਤਾ ਲੱਗ ਜਾਂਦਾ ਕਿ ਅੱਜ ਮੈਨੂੰ ਫਲਾਣੇ ਲੀਡਰ ਨੇ, ਫਲਾਣੇ ਸੁਖਬੀਰ ਬਾਦਲ ਨੇ, ਫਲਾਣੇ ਬਾਜਵੇ ਨੇ ਮੈਨੂੰ ਆਹ ਬੋਲਿਆ, ਮੈਂ ਉਹਦਾ ਜਵਾਬ ਕੀ ਦੇਣਾ ਹੈ, ਉਹਦੇ ਲਈ ਤਿਆਰ ਰਹਿੰਦਾ ਟੋਟਕੇ ਸੁਣਾਉਣ ਨੂੰ, ਚੁਟਕਲੇ ਸੁਣਾਉਣ ਨੂੰ, ਕਹਾਣੀਆਂ ਸੁਣਾਉਣ ਨੂੰ। ਅੱਜ 15 ਦਿਨ ਹੋ ਗਏ, ਹਾਲੇ ਤੱਕ ਇੱਕ ਬਿਆਨ ਨਹੀਂ ਆਇਆ ਕਿ ਇੱਕ NRI ਪਰਿਵਾਰ ਦੀ ਕੋਠੀ ਦੱਬੀ ਗਈ, ਸਾਬਤ ਹੋ ਗਿਆ। ਪਰ ਹੁਣ ਤੁਸੀਂ ਹੋਰ ਦੇਖੋ ਚਲਾਕੀ ਕੀ ਖੇਡੀ ਗਈ ਹੈ। ਆ ਮੇਰੇ ਹੱਥ ਹਲਫੀਆ ਬਿਆਨ ਹੈ। ਇਹ ਹਲਫੀਆ ਬਿਆਨ ਕਰਮ ਸਿੰਘ ਦਾ ਹੈ। ਕਰਮ ਸਿੰਘ ਹਲਫੀਆ ਬਿਆਨ 'ਚ ਕੀ ਲਿਖਦਾ ਹੈ ਕਿ ਮੈਥੋਂ ਗਲਤੀ ਹੋ ਗਈ, ਮੈਂ ਆਪਣੀ ਗਲਤੀ ਦਾ ਅਹਿਸਾਸ ਕਰਦਾ ਹਾਂ। ਐਸਐਸਪੀ ਨੂੰ ਹਲਫੀਆ ਬਿਆਨ ਦਿੰਦਾ।
ਤੇ ਐਸਐਸਪੀ ਦੇ ਦਫ਼ਤਰ ਦੇ ਵਿੱਚੋਂ ਬਚ ਕੇ ਵੀ ਨਿਕਲ ਜਾਂਦਾ। ਇਹ ਮੈਨੂੰ ਨਾ 70 ਸਾਲ ਦੇ ਵਿੱਚ ਪਹਿਲੀ ਵਾਰੀ ਹੋਇਆ ਹੋਣਾ ਹੈ ਕਿ ਕੋਈ ਬੰਦਾ ਆਪਣਾ ਗੁਨਾਹ ਕਬੂਲ ਕਰਦਾ, ਜੁਰਮ ਕਬੂਲ ਕਰਦਾ, ਤਾਂ ਪੁਲਿਸ ਨੂੰ ਆਵਾਜ਼ ਜਾਣ ਦਿੰਦੀ ਹੈ ਭਾਈ ਜਾਣ ਦਾ। ਹੁਣ ਕਹਾਣੀ ਕੀ ਹੋ ਰਹੀ ਹੈ? ਇਹ ਚਾਬੀਆਂ ਕਿਉਂ ਫੜਾਈਆਂ ਗਈਆਂ? ਇਹ ਅਸਲ ਜਿਹੜਾ ਤਹਿਸੀਲਦਾਰ ਹੈ ਇੱਥੋਂ ਦਾ ਜਗਰਾਉਂ ਦਾ, ਦੂਜਾ ਜਿਹੜਾ ਤਹਿਸੀਲਦਾਰ ਹੈ ਸੰਧਵਾਂ ਬੇਟਾ, ਜਿਹੜਾ ਨੇ ਆ ਕੇ ਰਜਿਸਟਰੀ ਕੀਤੀ ਹੈ, ਤੀਜਾ ਇੱਥੋਂ ਦਾ ਪਟਵਾਰੀ ਹੈ, ਨੰਬਰਦਾਰ ਹੈ, ਬੀਬੀ ਮਾਣੂਕੇ ਹੈ। ਇਹਨਾਂ ਨੂੰ ਬਚਾਉਣ ਦੇ ਲਈ ਸਾਰਾ ਡਰਾਮਾ ਰਚਿਆ ਗਿਆ ਭਰਾਵੋ। ਸੋ ਇਸ ਕਰਕੇ ਇਹ ਲੜਾਈ ਜਿਹੜੀ ਆਪਾਂ ਨੂੰ ਅੱਗੇ ਵੀ ਜਾਰੀ ਰੱਖਣੀ ਪੈਣੀ ਹੈ। ਇਹ ਕੱਲੀ ਬੀਬੀ ਮਾਣੂਕੇ ਨਹੀਂ ਆ। ਬਾਈ ਮੈਨੂੰ ਹੁਣ ਪਿੱਛੇ ਖੜਾ ਦੱਸ ਰਿਹਾ ਸੀਗਾ, ਕਹਿੰਦਾ ਟਰੱਕ ਯੂਨੀਅਨ ਦਾ ਕਬਜ਼ਾ ਕਰ ਲਿਆ ਸੀ ਬੀਬੀ ਮਾਣੂਕੇ ਨੇ। ਤੁਸੀਂ ਖੜੇ ਹੋ ਹਲਕੇ ਵਾਲੇ, ਉਹੀ ਹੋਇਆ ਜੀ। ਇਹ ਕਹਿੰਦਾ ਮਸਾਂ ਜੱਦੋ ਜਹਿਦ ਕਰਕੇ ਉਹ ਯੂਨੀਅਨ ਤੋਂ ਕਬਜ਼ਾ ਛੁਡਾਇਆ। ਇਹ ਭਰਾਵੋ ਇਕੱਲੇ ਜਗਰਾਉਂ 'ਚ ਨਹੀਂ ਹੋ ਰਿਹਾ, ਰਾਮਪੁਰੇ ਵੀ ਹੋਇਆ, ਮੌੜੀ ਵੀ ਹੋਇਆ, ਸੰਗਤ ਵੀ ਹੋਇਆ, ਰਾਮੇ ਵੀ ਹੋਇਆ। ਇਹ ਸਾਰੇ ਪੰਜਾਬ ਦੇ ਵਿੱਚ ਹੀ ਕਬਜ਼ੇ ਹੋ ਰਹੇ ਆ। ਹੁਣ ਤੁਸੀਂ ਇਹ ਦੇਖੋ ਕਿੱਡਾ, ਮੈਂ ਕਹਿੰਦਾ ਨਾ, ਸਾਡੇ ਲੋਕਾਂ ਦੀਆਂ ਗੱਲਾਂ ਨਾਲ ਪ੍ਰਭਾਵੀ ਫਿਰਦਾ। ਇਹਦੇ ਕੋਲ ਇੱਕੋ ਦੋ ਗੱਲਾਂ, ਉਹੀ ਚੁਟਕਲੇ, ਉਹੀ ਕਹਾਣੀਆਂ ਲੋਕਾਂ ਨੂੰ ਸੁਣਾ ਦਿੰਦਾ। ਹੁਣ ਤੁਸੀਂ ਦੇਖੋ, ਵਿਧਾਨ ਸਭਾ ਦੇ ਵਿੱਚ ਇਹਨਾਂ ਨੇ ਸੈਸ਼ਨ ਸੱਦਿਆ। ਸੈਸ਼ਨ ਦੇ ਵਿੱਚ ਵਿਰੋਧੀ ਧਿਰ ਦੇ ਨੇਤੇ ਨੇ ਇੱਕ ਸਵਾਲ ਕੀਤਾ ਕਿ ਭਾਈ 9 ਮਹੀਨੇ ਪਹਿਲਾਂ ਵੀ ਸੈਸ਼ਨ ਬੁਲਾਇਆ ਸੀ ਆਪਰੇਸ਼ਨ ਲੋਟਸ ਦੇ ਖਿਲਾਫ, ਵੀ ਬੀਜੇਪੀ ਵਾਲੇ ਸਾਡੇ ਐਮਐਲਏ ਨੂੰ ਖਰੀਦ ਰਹੇ ਆ, ਉਹਦੀ ਕੋਈ ਰਿਪੋਰਟ, ਕੋਈ FIR ਹੋਈ ਹੋਵੇ, ਕੋਈ ਕਾਪੀ ਹੋਵੇ, ਕੋਈ ਪੜਤਾਲ ਹੋਈ ਹੋਵੇ, ਉਹਦਾ ਜਵਾਬ ਦਿੱਤਾ ਜਾਵੇ। ਉਹਦਾ ਜਵਾਬ ਦੇਣ ਦੀ ਬਜਾਏ ਕੀ ਕਹਿਣ ਲੱਗ ਗਿਆ? ਇਹ ਜੀ ਕਾਲੀਆਂ ਐਨਕਾਂ ਲਾਉਂਦਾ, ਇਹਦੀ ਜੀ ਕੋਠੀ ਦੀਆਂ ਪੌੜੀਆਂ 12 ਧਾਹਾਂ ਨੂੰ ਚੜ੍ਹਦੀਆਂ ਜੀ, ਥੱਲੇ ਕਾਂਗਰਸ ਦਾ ਝੰਡਾ ਜੀ, ਉੱਤੇ ਬੀਜੇਪੀ ਦਾ ਝੰਡਾ ਜੀ। ਸਾਰੇ ਗੱਲ ਨੂੰ ਘੁਮਾ ਕਿਵੇਂ ਦਿੰਦਾ, ਸਮਝਣ ਦੀ ਕੋਸ਼ਿਸ਼ ਕਰੋ, ਗੱਲ ਨੂੰ ਘੁਮਾਉਂਦਾ ਕਿਵੇਂ ਆ। ਹੁਣ ਜੀ ਅਗਲੀ ਗੱਲ ਦੇਖੋ, ਸਿੱਧੇ ਤੌਰ ਦੇ ਉੱਤੇ ਆਪਾਂ ਸਾਰੇ ਜਾਣਦੇ ਆ, ਸਾਰੇ ਸਮਝਦੇ ਆ, ਹਰ ਸਿੱਖ ਇਹ ਗੱਲ ਨੂੰ ਮੰਨਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ, ਉਹ ਬਾਦਲਾਂ ਤੋਂ ਆਜ਼ਾਦ ਹੋਣੀ ਚਾਹੀਦੀ ਹੈ। ਲੰਮੇ ਸਮੇਂ ਤੋਂ ਬਾਦਲ ਕਾਬਜ਼ ਨੇ, ਉਹਨਾਂ ਦੀ ਜੇਲ੍ਹ ਦੇ ਵਿੱਚੋਂ ਪ੍ਰਧਾਨ ਨਿਕਲਦਾ, ਅਕਾਲ ਤਖਤ ਸਾਹਿਬ ਦਾ ਜਥੇਦਾਰ ਨਿਕਲਦਾ, ਇਸ ਕੋਈ ਦੋ ਰਾਵਾਂ ਨਹੀਂ ਹੈਗੀਆਂ। ਪਰ ਉਹਦੀ ਆੜ ਦੇ ਵਿੱਚ ਸਰਕਾਰ ਸਿੱਧੀ ਦਖਲਅੰਦਾਜ਼ੀ ਕਰਦੇ, ਇਹ ਵੀ ਮਾੜਾ ਹੈ। ਇਹ ਇੱਕ ਤਰ੍ਹਾਂ ਦਾ ਸਾਨੂੰ ਸੋਚਣ ਦੀ ਲੋੜ ਹੈ। ਅਸੀਂ ਇਕੱਲੇ ਬਾਦਲਾਂ ਦੇ ਵਿਰੋਧ 'ਚ ਇਸ ਗੱਲ ਤੇ ਨਾ ਕੇ ਖੜ ਗਏ ਵੀ ਹਾਂ ਬਾਦਲ ਨਿਕਲਣੇ ਚਾਹੀਦੇ ਆ, ਬਾਦਲ ਨਿਕਲ ਜਾਣਗੇ, ਬਾਦਲ ਨਿਕਲ ਹੀ ਚੁੱਕੇ ਆ, ਅਸੀਂ ਪੰਜਾਬ ਤੋਂ ਖਤਮ ਹੋ ਚੁੱਕੇ ਆ।
ਬਸ ਤੁਸੀਂ ਮੇਰੀ ਗੱਲ ਯਾਦ ਰੱਖੋ, ਜੇ ਇਸ ਤਰ੍ਹਾਂ ਇਹ ਰਾਹ ਖੁੱਲ ਗਿਆ, ਸਿੱਧੀ ਦਖਲਅੰਦਾਜ਼ੀ ਕਰਨ ਲੱਗੀ ਸਰਕਾਰ, ਕੋਈ ਵੀ ਕੱਲ ਨੂੰ ਆਊਗੀ, ਉੱਥੋਂ ਬੈਠੀ ਤੈਅ ਕਰੂਗੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਕਿਹੜਾ ਲੱਗੂਗਾ, ਅਕਾਲ ਤਖਤ ਸਾਹਿਬ ਦਾ ਜਥੇਦਾਰ ਕਿਹੜਾ ਲੱਗੂਗਾ, ਸਿੱਖ ਰਹਿਤ ਮਰਿਆਦਾ ਕੀ ਹੋਊਗੀ। ਇਹ ਗੱਲਾਂ ਲਾਗੂ ਹੋਣਗੀਆਂ।
ਬਾਈ ਰੁਕ ਜਾ, ਬਾਅਦ ਚ ਮਿਲ ਲਓ ਯਾਰ।
ਅਸੀਂ ਕਈ ਵਾਰੀ ਵਿਰੋਧ ਕਰਨ ਦੇ ਚੱਕਰ 'ਚ ਗੱਲਾਂ ਭੁੱਲ ਜਾਂਦੇ ਆ।
ਉਧਰ ਮਗਰ ਦੀ ਆ ਜਾਓ।
ਸੋ ਇਸ ਲਈ ਸਮਝਣ ਦੀ ਲੋੜ ਹੈ। ਅਗਲੀ ਗੱਲ ਮੈਂ ਕਰੂੰਗਾ ਮੀਡੀਆ ਵਾਲਿਆਂ 'ਚ। ਹੁਣ ਮੈਨੂੰ ਇੱਥੇ ਇੱਕ ਪੱਤਰਕਾਰ ਭਰਾ ਦੱਸ ਰਿਹਾ ਸੀ, ਉਹ ਕਹਿੰਦਾ ਬਾਈ ਮੈਨੂੰ 3 ਕਰੋੜ ਰੁਪਏ ਦੀ ਆਫਰ ਆਈ, 3 ਕਰੋੜ ਦੀ। ਹੁਣ ਜੇ ਇੱਕ ਚੈਨਲ ਨੂੰ 3 ਕਰੋੜ ਦੀ ਆਫਰ ਹੈ, ਕਿੰਨੇ ਚੈਨਲ ਆ ਪੰਜਾਬ 'ਚ, ਕਿੰਨਾ ਪੰਜਾਬ ਦਾ ਰੁਪਈਆ, ਅਰਬਾਂ ਰੁਪਈਆ ਹੈ, ਕਿੰਨੀਆਂ ਅਖਬਾਰਾਂ ਪੰਜਾਬ ਦੀਆਂ ਨਹੀਂ ਬਾਹਰਲੇ ਸੂਬਿਆਂ ਦੀਆਂ ਵੀ, ਜਿੰਨਾਂ ਨੂੰ ਇਹ ਅਰਬਾਂ ਰੁਪਈਆ।
ਸਾਨੂੰ 20 ਲੱਖ ਹੀ ਦਵਾ ਦੇ।
ਤੁਸੀਂ ਹੁਣ ਵੀ ਪਿੱਛੇ ਜੇ ਆਪਣਾ ਇੰਡੀਆ ਟੀਵੀ ਦੇ ਉੱਤੇ ਇੱਕ ਗਿਆ ਸੀਗਾ ਇਹ ਰਜਤ ਸ਼ਰਮਾ ਦੇ ਨਾਲ ਉਹਦੀ ਇੱਕ ਅਦਾਲਤ ਲੱਗਦੀ ਹੁੰਦੀ ਆ, ਉੱਥੇ ਦੀ ਇੰਟਰਵਿਊ ਸੁਣੀ ਹੋਣੀ ਹੈ। ਸ਼ਰੇਆਮ ਮੰਨ ਗਿਆ ਜਦੋਂ ਰਜਤ ਸ਼ਰਮੇ ਨੇ ਸਵਾਲ ਕੀਤਾ ਕਿ ਪੰਜਾਬ ਦੀ ਜਿਹੜੀ ਤੁਸੀਂ ਗੱਲਬਾਤ ਕਰਦੇ ਹੋ, ਜੋ ਕਾਨੂੰਨ ਲਿਆਉਂਦੇ ਹੋ, ਜੋ ਗੱਲ ਕਰਦੇ ਹੋ, ਉਹਦੇ ਇਸ਼ਤਿਹਾਰ ਦਿੰਦੇ ਹੋ ਵੀ ਰਾਤ 'ਚ, ਕਹਿੰਦਾ ਅਸੀਂ ਤਾਂ ਇਹੀ ਕਰਾਂਗੇ। ਸੁਣਿਆ ਤੁਸੀਂ ਇਹ ਗੱਲ ਸੁਣੀ ਹੈ ਕਿ ਨਹੀਂ ਸੁਣੀ? ਸੁਣ ਵੀ ਲਿਆ ਕਰੋ ਯਾਰ ਗੱਲਾਂ ਮਾੜਾ ਮੋਟਾ, ਪਤਾ ਨਹੀਂ ਕਿੱਥੇ ਰਹਿੰਦੇ ਆ ਅਸੀਂ। ਸ਼ਰੇਆਮ ਮੰਨ ਗਿਆ ਕਿ ਇਸ ਦਾ ਇਸ਼ਤਿਹਾਰ ਹੀ ਦੇਵਾਂਗੇ। 900 ਕਰੋੜ ਰੁਪਈਆ, 900 ਕਰੋੜ ਰੁਪਈਆ ਇਕੱਲੇ ਇਸ਼ਤਿਹਾਰਾਂ ਦੇ ਖਰਚ ਕਰ ਰਿਹਾ। ਕਿਹਦਾ ਪੈਸਾ? ਪੰਜਾਬ ਦੇ ਲੋਕਾਂ ਦਾ ਖਜ਼ਾਨੇ ਚੋਂ ਪੈਸਾ ਲੱਗ ਰਿਹਾ। ਰਾਜਸਥਾਨ ਗਿਆ, ਉਹਨਾਂ ਨੂੰ ਕੀ ਕਹਿ ਰਿਹਾ? ਕਹਿੰਦਾ ਭਾਈ ਕਾਂਗਰਸ ਸਰਕਾਰ ਨੇ ਸਾਡਾ ਪਾਣੀ ਰੋਕਤਾ ਸੀ, ਮੈਂ ਤੁਹਾਨੂੰ ਪਾਣੀ ਦਊਂਗਾ, ਮੈਂ ਦਊਂਗਾ। ਉਹ ਸੁਣੀ ਹੋਣਾ, ਪੰਜਾਬ ਦਾ ਪਾਣੀ ਮੁੱਕਣ ਦੇ ਕੰਢੇ ਤੇ ਹੈ, ਸਾਡੇ ਕੋਲ 10-12 ਸਾਲ ਦਾ ਪਾਣੀ ਰਹਿ ਗਿਆ ਧਰਤੀ ਹੇਠ, ਸੂਇਆਂ ਕੱਸੀਆਂ ਨਹਿਰਾਂ ਸਾਡੇ ਪਾਣੀ ਨਹੀਂ ਆਉਂਦਾ, ਟੇਲਾਂ ਦਾ ਪਾਣੀ ਨਹੀਂ ਪਹੁੰਚਦਾ। ਮੋਗੇ ਵਾਲੋ ਤੁਸੀਂ ਖੜੇ ਹੋ ਇੱਥੇ, ਜਗਰਾਉਂ ਵਾਲਿਓ, ਤੁਸੀਂ ਆਪ ਹਿਸਾਬ ਲਾ ਲਓ ਵੀ ਇੱਥੇ ਪਾਣੀ ਦੇ ਕੀ ਹਾਲਾਤ ਹੈ। ਇਹ ਕਹਿੰਦਾ ਮੈਂ ਪੰਜਾਬ ਦਾ ਪਾਣੀ ਰਾਜਸਥਾਨ ਨੂੰ ਦੇਊਂਗਾ। ਅੰਦਰ ਖਾਤੇ ਮੀਟਿੰਗ ਕੀਤੀ ਬਠਿੰਡੇ ਦੇ ਵਿੱਚ, ਜਿਹੜਾ ਐਮਪੀ ਆ ਰਾਜਸਥਾਨ ਦਾ, ਨਾਲ 1250 ਕਿਊਸਕ ਪਾਣੀ ਦੇਣਾ ਉਹਨੂੰ ਮੰਨਿਆ। ਤੇ ਮੈਂ ਸਵਾਲ ਕਰਦਾ, ਮੈਂ ਸਵਾਲ ਇਹ ਕਰਦਾ ਕਿ ਯਾਰ ਕੀ ਇੱਥੋਂ ਦਾ ਮੀਡੀਆ ਇੰਨੇ ਤੁਸੀਂ ਬੇਗੈਰਤ ਹੋ ਗਏ, ਇੰਨੇ ਚੱਪੜ ਜੱਟ ਹੋ ਗਏ ਕਿ ਤੁਸੀਂ ਇਹਦੀ ਪ੍ਰੈਸ ਕਾਨਫਰੰਸ ਕਰਦੇ ਆ, ਕੋਈ ਸਵਾਲ ਨਹੀਂ ਕਰਦਾ ਕਿ ਬਾਬਾ ਫਰੀਦ ਯੂਨੀਵਰਸਿਟੀ ਦਾ ਵਾਈਸ ਚਾਂਸਲਰ RSS ਦਾ ਬੰਦਾ ਲਿਆ ਕੇ ਲਾਇਆ ਦਿੱਲੀੋਂ, ਆਈ ਕੇ ਗੁਜਰਾਤ ਯੂਨੀਵਰਸਿਟੀ ਦਾ ਵੀਸੀ ਉਹ ਵੀ ਇੱਕ RSS ਦੀ ਪਿਛੋਕੜ, ਜਿਹੜੀ ਵਿਚਾਰਧਾਰਾ ਪਿਛੋਕੜ ਹੈ, ਉਹ ਬੰਦਾ ਲਾਇਆ ਗਿਆ। ਪੰਜਾਬ ਸਕੂਲ ਸਿੱਖਿਆ ਬੋਰਡ ਦੀ ਚੇਅਰਪਰਸਨ ਉਹ ਦਿੱਲੀੋਂ ਲਿਆ ਕੇ ਲਾਈ ਗਈ। ਇਹ ਕੋਈ ਸਵਾਲ ਨਹੀਂ ਕਰਦਾ, ਮੀਡੀਆ ਕੋਈ ਸਵਾਲ ਕਰਦਾ ਦੇਖਿਆ?
ਜਿੰਨੀਆਂ ਵੀ ਇਹ ਇੰਟਰਵਿਊਆਂ ਕਰਦਾ, ਪ੍ਰੈਸ ਕਾਨਫਰੰਸ ਕਰਦਾ, ਪਹਿਲੇ ਹਦਾਇਤਾਂ ਹੋ ਜਾਂਦੀਆਂ। ਉੱਥੇ ਬੈਠਾ ਦੀਪਕ ਬਾਲੀ ਵਰਗੇ, ਉੱਥੇ ਬੈਠੇ ਬਲਤੇਜ ਪੰਨੂ ਵਰਗੇ, ਜਿਹੜੇ ਪਹਿਲੇ ਹਦਾਇਤ ਕਰ ਦਿੰਦੇ ਆ ਕਿ ਆਹ ਸਵਾਲ ਕਰਨੇ ਆ, ਨਹੀਂ ਕਰਨੇ, ਆਹ ਚਲਾਉਣਾ, ਆਹ ਨਹੀਂ ਚਲਾਉਣਾ। ਮੈਨੂੰ ਇੱਕ ਪੱਤਰਕਾਰ ਦਾ ਫੋਨ ਆਇਆ ਪਿੱਛੇ, ਮੇਰੇ ਪਰਚੇ ਖੋਲੇ ਤਿੰਨ ਇਹਨਾਂ ਨੇ, ਮੇਰੇ ਪੁਰਾਣੇ ਰੱਦ ਹੋਏ ਪਰਚੇ ਖੋਲ ਕੇ ਦੁਬਾਰਾ ਗ੍ਰਿਫਤਾਰੀ ਕਰਨ ਨੂੰ ਫਿਰਦੇ ਆ। ਮੈਨੂੰ ਇੱਕ ਪੱਤਰਕਾਰ ਦਾ ਫੋਨ ਆਇਆ, ਕਹਿੰਦਾ ਬਾਈ ਜੀ ਅਸੀਂ ਆ ਤਾਂ ਜਾਵਾਂਗੇ ਪਰ ਚਲਾਉਣਾ ਕਿਸੇ ਨੇ ਨਹੀਂ। ਖਾਸ ਕਰਕੇ ਕਹਿੰਦਾ ਹਦਾਇਤਾਂ ਨੇ ਵੀ ਮੀਡੀਆ ਦੇ ਉੱਤੇ ਸੁਖਪਾਲ ਸਿੰਘ ਖਹਿਰਾ, ਬਿਕਰਮ ਮਜੀਠੀਆ, ਲੱਖਾ ਸਿੰਘ ਸਿਧਾਣਾ ਚੱਲਣੇ ਨਹੀਂ ਚਾਹੀਦੇ। ਇਹ ਪਹਿਲੀ ਵਾਰੀ ਹੋਇਆ ਹੋਣਾ ਯਾਰ ਕਿ ਲੋਕਤੰਤਰ ਦੇ ਵਿੱਚ ਮੀਡੀਆ ਦਾ ਐ ਗਲਾ ਘੁੱਟਿਆ ਜਾ ਰਿਹਾ। ਪਰ ਮੈਂ ਇਹਨਾਂ ਪੱਤਰਕਾਰਾਂ ਨੂੰ ਕਹਿਣਾ ਚਾਹੁੰਦਾ, ਭਰਾਵੋ, ਜਿਹੜੇ ਇੱਥੇ ਆਏ ਆ, ਇਹ ਜਾਗਦੀ ਜ਼ਮੀਰ ਵਾਲੇ ਆਏ ਆ, ਜਿਹੜੇ ਮਰੀਆਂ ਜ਼ਮੀਰਾਂ ਵਾਲੇ ਨੇ, ਜਿਹੜੇ ਚੱਪਲਾਂ ਛੱਡਦੇ ਆ ਜਾ ਕੇ, ਜਿਹੜੇ ਲਾਲਚਾਂ ਦੇ ਕਰਕੇ ਅੱਜ ਪੰਜਾਬ ਨਾਲ ਧਰੋਹ ਕਮਾ ਰਿਹਾ। ਯਾਦ ਰੱਖਿਓ ਪੰਜਾਬੀਓ, ਇਹ ਉਹੀ ਚੈਨਲ, ਉਹੀ ਪੱਤਰਕਾਰ ਹੈ ਜਿਹੜੇ ਦਿੱਲੀ ਦੇ ਵਿੱਚ ਜਾ ਕੇ ਕਿਸਾਨੀ ਮੋਰਚੇ 'ਚ ਕਹਿੰਦੇ ਸੀ ਅਸੀਂ ਪੰਜਾਬ ਨਾਲ ਆ। ਅੱਜ ਪੰਜਾਬ ਨਾਲ ਕਿਉਂ ਨਹੀਂ ਖੜਦੇ ਵੀ? ਅੱਜ ਕਿਉਂ ਨਹੀਂ ਮਾੜੀਆਂ ਨੀਤੀਆਂ ਜਿਹੜੀਆਂ ਲਾਗੂ ਕਰਦਾ ਪੰਜਾਬ ਦੇ ਵਿੱਚ, ਲੋਕ ਮਾਰੂ ਨੀਤੀਆਂ, ਪੰਜਾਬ ਮਾਰੂ ਨੀਤੀਆਂ, ਉਹਨਾਂ ਨੂੰ ਪੰਜਾਬ ਦੇ ਵਿੱਚ ਲੋਕਾਂ ਦੇ ਅੱਗੇ ਜੱਗ ਜ਼ਾਹਰ ਕਰਦੇ? ਤੇ ਸਮਾਂ ਘੱਟ ਆ, ਗੌਰ ਰੱਖਿਆ ਕਰੋ ਮੇਰਾ ਵੀਰ। ਇਹ ਸ਼ਬਦਾਂ ਨਾਲ ਖੇਡ ਰਿਹਾ ਹੈ, ਸ਼ਬਦਾਂ ਦਾ ਬਹੁਤ ਵੱਡਾ ਜਾਦੂਗਰ ਹੈ। ਮੈਂ ਇੱਕੋ ਗੱਲ ਕਹਿਣਾ ਹੁੰਦਾ, ਇਹ ਜਿਹੜੀ ਗੱਲ ਤੇ ਫਸਦਾ ਉੱਥੇ ਆ ਬਾਦਲਾਂ ਨੇ ਐ ਕਰਤਾ, ਕਾਂਗਰਸੀਆਂ ਨੇ ਐ ਕਰਤਾ। ਜੇ ਬਾਦਲਾਂ ਨੇ ਕੀਤਾ ਸੀ, ਲੋਕਾਂ ਨੇ ਧੂੜ ਚ ਮਿਲਾਤੇ ਆ, ਮਿੱਟੀ ਚ ਮਿਲਾਤੇ। ਜੇ ਕਾਂਗਰਸੀਆਂ ਨੇ ਕੀਤਾ, ਲੋਕਾਂ ਨੇ ਮਿੱਟੀ 'ਚ ਮਿਲਾਤੇ। ਸੋਨੂੰ ਲਿਆਂਦਾ ਸੀ, ਤੂੰ ਜਵਾਬ ਦੇ ਹੈ। ਤੇਰੇ ਕੋਲ 15-16 ਸਾਲ ਹੋ ਗਏ, ਜਿਹੜਾ ਉਹ ਦੱਸਿਓ ਚਿੱਟਾ ਕਿੰਨਾ ਕੁ ਵਧਿਆ ਘਟਿਆ? ਥਾਂ ਥਾਂ ਵਿਕਦਾ, ਰੋਜ਼ ਮੁੰਡੇ ਮਰਦੇ ਟੀਕੇ ਲਾ ਲਾ ਕੇ। ਕਿ ਆਹੀ ਪੁਲਿਸ ਹੈ ਜਿਹੜੀ ਲੋਕਾਂ ਨੂੰ ਨਜਾਇਜ਼ ਕਬਜ਼ੇ ਕਰਾਉਂਦੀ ਫਿਰਦੀ ਆ, ਮੇਰੇ ਬਾਰੇ ਝੂਠੇ ਮੁਕੱਦਮੇ ਦਰਜ ਆ। ਸੁਖਪਾਲ ਸਿੰਘ ਖਹਿਰਾ ਬੈਠਾ, 51 ਸਾਲ ਪੁਰਾਣਾ ਮੁਕੱਦਮਾ, ਇਹਨਾਂ ਦੇ ਕੋਈ ਪਰਿਵਾਰ ਦਾ ਘਰੇਲੂ ਤਬਾਦਲਾ ਹੋਇਆ ਸੀ, 51 ਸਾਲ ਹੋਇਆ ਕੱਢ ਕੇ FIR ਦਰਜ ਕਰਤੀ ਹੈ। ਸੋ ਇਸ ਕਰਕੇ ਜੇ ਆਪਾਂ ਇਕੱਠੇ ਹੋ ਜਾਵਾਂਗੇ ਤਾਂ ਭਰਾਵੋ ਇਹ ਆਵਾਜ਼ ਆ ਜਿਹੜੀ ਇਹ ਜਿਉਂਦੀ ਰਹੂਗੀ, ਇਹ ਗੂੰਜਦੀ ਰਹੂ, ਨਹੀਂ ਇਹ ਇਕੱਲੇ ਇਕੱਲੇ ਨੂੰ ਦੱਬ ਲੈਣਗੇ। ਇੰਨੀਆਂ ਮੇਰੀਆਂ ਬੇਨਤੀਆਂ। ਅਖੀਰ ਦੇ ਉੱਤੇ ਮੈਂ ਜਿੰਨੀ ਸੰਗਤ ਆਈ ਉਹਨਾਂ ਦਾ ਧੰਨਵਾਦ। ਸੋਢੀ ਬਦੌਲਤ ਸੁਖਪਾਲ ਸਿੰਘ ਖਹਿਰਾ ਨੇ ਮੁੱਦਾ ਚੱਕਿਆ। ਇਹ NRI ਪਰਿਵਾਰ ਹੈ, ਇਹਨਾਂ ਨੂੰ ਇਹ ਕੋਠੀ ਦਾ ਭਰਾਵੋ ਕਬਜ਼ਾ ਮਿਲ ਗਿਆ। ਇਹ ਪਤਾ ਨਹੀਂ ਕਿੰਨੇ ਕਬਜ਼ੇ ਕਰੀ ਬੈਠੇ ਆ। ਹੋਰ ਵੀ ਤੁਸੀਂ ਧਿਆਨ ਮਾਰਿਓ, ਇਹ ਬਾਹਰਲੇ ਮੁਲਕਾਂ 'ਚ ਵੀ ਆਉਣਗੇ, ਕੈਨੇਡਾ, ਅਮਰੀਕਾ, ਹੁਣ ਸੈਰ ਕਰਨ ਤੇ ਨਿਕਲਣਗੇ। ਉੱਥੇ ਕਿ ਇੱਕ ਸਵਾਲ ਪੁੱਛ ਲਿਓ ਕਿ ਕੁਲਦੀਪ ਧਾਲੀਵਾਲ NRI ਸੰਮੇਲਨ ਕਰਾਉਂਦਾ ਸੀ, ਮੈਂ ਤੁਹਾਡੇ ਕਬਜ਼ੇ ਛੁਡਾਊਂਗਾ, ਮੈਂ ਤੁਹਾਡੀ ਜਾਇਦਾਦ ਸੁਰੱਖਿਅਤ ਕਰੂੰਗਾ। ਅੱਜ ਉਹ ਪੁੱਛ ਲਿਓ ਕਿ ਆਹ ਪਰਿਵਾਰ ਨਾਲ ਕੀ ਵਾਪਰਿਆ, ਕੋਈ ਨਹੀਂ ਬੋਲਿਆ। ਭਰਾਵੋ, ਇਹ ਤੁਹਾਡੀ ਜਿੱਤ ਹੈ, ਇਹ ਪੰਜਾਬ ਦੇ ਲੋਕਾਂ ਦੀ ਜਿੱਤ ਹੈ, ਇਹ ਤੁਹਾਡੇ ਏਕੇ ਦੀ ਜਿੱਤ ਹੈ।
ਕਾਂਗਰਸ ਪਾਰਟੀ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਰਦਾਰ ਸੁਖਪਾਲ ਸਿੰਘ ਖਹਿਰਾ।
ਫਤਿਹ।